ਔਰ ਹੁਸ਼ਿਆਰਪੁਰ ਦੇ ਵਿੱਚ ਪ੍ਰਾਚੀਨ ਅ, ਸ਼ਿਵ ਮੰਦਿਰ ਖੁਦਾਈ ਦੌਰਾਨ ਮਿਲਿਆ ਆ। ਅੱਛਾ, ਕੁੰਭ ਵੀ ਇੱਥੇ ਨਹਾਤਾ ਜਾਂਦਾ ਸੀਗਾ ਜੀ। ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ। ਤੇ ਅ, ਸ਼ਿਵਰਾਤਰੀ ਆ ਰਹੀ ਆ, ਸ਼ਿਵਰਾਤਰੀ ਦੇ ਮੌਕੇ ਤੇ ਇੱਕ ਸਪੈਸ਼ਲ ਬਲੌਗ ਮੈਂ ਟਰਾਈ ਕਰ ਰਿਹਾ ਸੀਗਾ ਵੀ ਕੋਸ਼ਿਸ਼ ਕਰ ਰਿਹਾ ਸੀਗਾ ਵੀ ਮੈਂ ਉਸ ਸਥਾਨ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂ ਜਿਹੜੀ ਜ਼ਿਆਦਾਤਰ ਸੰਗਤਾਂ ਨੂੰ ਨਾ ਪਤਾ ਹੋਵੇ, ਹਨਾ। ਫਿਰ ਉਹ ਬੰਦਾ ਬੜੇ ਇੰਟਰਸਟ ਦੇ ਨਾਲ, ਵਿਊਅਰ ਬੜੇ ਇੰਟਰਸਟ ਦੇ ਨਾਲ ਦੇਖਦੇ ਆ, ਉਸ ਇਤਿਹਾਸ ਨੂੰ ਵੀ ਜਾਣਦੇ ਆ। ਤੇ ਮੈਂ ਖੜਾ ਹੁਸ਼ਿਆਰਪੁਰ, ਬਿਲਕੁਲ ਇਹ ਹੈਗਾ ਊਨੇ ਵਾਲਾ ਬਾਈਪਾਸ, ਤੇ ਇਹ ਊਨੇ ਵਾਲੇ ਬਾਈਪਾਸ ਦੇ ਉੱਤੇ, ਬਿਲਕੁਲ ਸਹੀ ਸੁਣ ਰਹੇ ਆ ਤੁਸੀਂ, ਔਰ ਹੁਸ਼ਿਆਰਪੁਰ ਦੇ ਵਿੱਚ ਪ੍ਰਾਚੀਨ ਅ, ਸ਼ਿਵ ਮੰਦਿਰ ਖੁਦਾਈ ਦੌਰਾਨ ਮਿਲਿਆ ਆ। ਤੇ ਆਜੋ ਕਰਦੇ ਆ ਗੱਲਬਾਤ ਤੇ ਕਿੱਦਾਂ ਕਿੱਦਾਂ ਇੱਥੇ ਖੁਦਾਈ ਹੋਈ ਆ ਤੇ ਕੀ ਕੁਝ ਮਿਲਿਆ ਆ, ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਹੁਸ਼ਿਆਰਪੁਰ ਦੇ ਪ੍ਰਾਚੀਨ ਸ਼ਿਵ ਮੰਦਿਰ ਦੇ। ਖੁਦਾਈ ਦੌਰਾਨ ਇੱਥੋਂ ਨਿਕਲਿਆ ਜੀ ਪ੍ਰਾਚੀਨ ਸ਼ਿਵ ਮੰਦਿਰ, ਤੇ ਕਰਦੇ ਆ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਆ। ਤੇ ਇਸੇ ਤਰ੍ਹਾਂ ਵੀਡੀਓ ਬਣਾਵਾਂਗੇ ਵੀ ਤੁਹਾਨੂੰ ਇਦਾਂ ਲੱਗੂਗਾ ਤੁਸੀਂ ਸਾਡੇ ਨਾਲ ਨਾਲ ਵੀਡੀਓ ਦੇ ਨਾਲ ਚੱਲ ਰਹੇ ਆ, ਸਾਡੇ ਨਾਲ ਨਾਲ ਹੀ ਚੱਲ ਰਹੇ ਆ। ਤੇ ਇਹ ਆ ਜੀ ਪਿੱਛੇ ਮੇਨ ਹਾਈਵੇ, ਤੇ ਹਾਈਵੇ ਦੇ ਬਿਲਕੁਲ ਅ, ਸਾਹਮਣੇ ਆ ਪ੍ਰਾਚੀਨ ਮੰਦਿਰ। ਆ ਦੇਖੋ, ਬਿਲਕੁਲ ਸੌ ਮੀਟਰ ਦੀ ਡਿਸਟੈਂਸ ਤੇ ਆ। ਹੁਣ ਤੁਹਾਡੀ ਇਹ ਸ਼ਿਕਾਇਤ ਤਾਂ ਦੂਰ ਹੋਵੇ ਵੀ ਮੈਂ ਐਡਰੈਸ ਜਾਂ ਲੋਕੇਸ਼ਨ ਨਹੀਂ ਦੱਸਦਾ। ਇਧਰਲੀ ਸਾਈਡ ਜਾਓਗੇ ਤਾਂ ਤੁਹਾਡਾ ਹੈਗਾ ਚੰਡੀਗੜ੍ਹ ਰੋਡ, ਇਧਰਲੇ ਪਾਸੇ ਜਾਓਗੇ ਤਾਂ ਆ ਜਾਣਾ ਬਾਬਾ ਬਾਲਕ ਨਾਥ ਜੀ ਵਾਲਾ ਰੋਡ, ਠੀਕ ਆ। ਹੁਸ਼ਿਆਰਪੁਰ ਤੋਂ ਬਾਬਾ ਬਾਲਕ ਨਾਥ ਜੀ ਵਾਲਾ ਬਜਵਾੜਾ, ਔਰ ਇੱਧਰ ਪੈਂਦਾ ਆ ਅ, ਅ, ਸ਼ਾਹਕੂਪ ਦੇ ਲਾਗਿਓ, ਸ਼ਾਹਕੂਪ ਤੋਂ ਪਹਿਲਾਂ। ਇਹ ਆਓ ਜੀ, ਕਰਾਉਂਦੇ ਆ ਦਰਸ਼ਨ ਤੁਹਾਨੂੰ। ਤੇ ਖੇਤਾਂ ਦੇ ਵਿੱਚ ਆ ਔਰ ਪਿੰਡ ਦੇ ਵਿੱਚ ਆ, ਪਿਛਲੇ ਪਾਸੇ ਇਹਦੇ ਪਿੰਡ ਆ, ਬਜਵਾੜਾ ਪਿੰਡ ਪੈਂਦਾ ਆ। ਤੇ ਇਹ ਆ ਜੀ ਪ੍ਰਾਚੀਨ ਸ਼ਿਵ ਮੰਦਿਰ। ਤੇ ਆਓ ਜੀ, ਤੇ ਉਹਨੂੰ ਸਾਹਮਣੇ ਪਹਿਲਾਂ ਮੰਦਿਰ ਹੈ ਜੀ, ਤੇ ਨਾਲ ਹੀ ਸੱਜੇ ਹੱਥ ਅ, ਧੂਣਾ ਤੇ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਨਾ ਹੋਈ ਹੋਈ ਆ, ਨਾਲ ਹੀ ਗੁਰੂ ਦੱਤਾਤਰਾ ਜੀ। ਤੇ ਹਾਂਜੀ, ਜੈ ਬਾਬਾ ਜੀ ਦੀ ਜੀ। ਕੀ ਹਾਲ ਆ ਜੀ?
ਵਧੀਆ।
ਠੀਕ ਹੋ ਜੀ?
ਹਾਂਜੀ।
ਤੇ ਮੰਦਿਰ ਬਾਰੇ ਪਤਾ ਲੱਗਾ ਸੀਗਾ, ਮੰਦਿਰ ਦੇ ਇਤਿਹਾਸ ਬਾਰੇ ਵੀ ਬਹੁਤ ਅ, ਵਿਚਿੱਤਰ ਆ ਇੱਥੇ ਦਾ ਇਤਿਹਾਸ ਨਾ। ਔਰ ਹੁਸ਼ਿਆਰਪੁਰ ਦੇ ਵਿੱਚ ਪ੍ਰਾਚੀਨ ਮੰਦਿਰ ਮਿਲਿਆ ਖੁਦਾਈ ਦੌਰਾਨ, ਤੇ ਕਿੱਦਾਂ ਕਿੱਦਾਂ ਹੋਇਆ? ਤੇ ਆਪਾਂ ਤੁਸੀਂ ਇੱਥੇ ਮੇਨ ਸੇਵਾਦਾਰ ਤੁਸੀਂ ਹੋ?
ਹਾਂਜੀ ਹਾਂਜੀ।
ਮੈਨੂੰ ਪਤਾ ਲੱਗਾ ਸੀ ਬਜ਼ੁਰਗ ਸੇਵਾ ਕਰਦੇ ਆ ਇੱਥੇ।
ਉਹਨਾਂ ਦੀ ਡੈਥ ਹੋ ਗਈ, ਹਾਂਜੀ। ਤੇ ਉਹਨਾਂ ਦੇ ਬਾਅਦ ਇਹ ਹਾਂਜੀ, ਹੁਣੇ।
ਅੱਛਾ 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 ਇਹ ਤੁਸੀਂ ਸੇਵਾ ਕਰਦੇ ਆ ਨਾ ਜੀ? ਕੀ ਨਾਂ ਤੁਹਾਡਾ ਭਾਜੀ?
ਸੋਨੂ ਗਿੱਲ।
ਸੋਨੂ ਜੀ, ਠੀਕ ਆ। ਤੇ ਤੁਸੀਂ ਸਾਰਾ ਸਾਨੂੰ ਇੱਥੇ ਦੇ ਇਤਿਹਾਸ ਬਾਰੇ ਦੱਸੋ ਤੇ ਕਿੱਦਾਂ ਕਿੱਦਾਂ ਖੁਦਾਈ ਦੇ ਦੌਰਾਨ ਕੀ ਕੁਝ ਮਿਲਿਆ ਤੇ ਕਦੋਂ ਹੋਈ ਹੋਆ ਇਹ?
ਹਾਂਜੀ, ਆ ਮੂਰਤੀ ਹੈ ਸ਼ੇਸ਼ਨਾਥ ਦੀ, ਨਾਗ ਦੇਵਤਾ ਜੀ ਆ ਜੀ, ਪੁਰਾਣੀ ਮੂਰਤੀ।
ਹਾਂ।
ਆ ਬਰਮੀ ਹੈ ਜੀ ਉਹਨਾਂ ਦੀ।
ਹਾਂ।
ਆ ਨੰਦੀ ਹੈ ਜੀ।
ਹਾਂ ਹਾਂ ਇਹ ਸਾਰੀਆਂ ਖੁਦਾਈ ਦੌਰਾਨ ਮਿਲੀਆਂ ਆ?
ਆ ਮੂਸਾ। ਇਹ ਸਾਰੀਆਂ ਥੱਲੋਂ ਮਿਲੀਆਂ, ਇਹ ਤਾਂ ਮਤਲਬ ਕੱਲੀਆਂ ਕੱਲੀਆਂ ਮਿਲੀਆਂ ਸਾਰੀਆਂ, ਇੱਕ ਥਾਂ ਬਰਾਮਦ ਕਰਤੀਆਂ।
ਇੱਕ ਤੇ ਜਿੱਦਾਂ ਹੁਣ ਜਿਹੜੀ ਸੜਕ ਦਾ ਲੈਵਲ ਉੱਚਾ ਆ ਨਾ, ਜਿਹੜੀ ਜ਼ਮੀਨ ਦਾ ਲੈਵਲ ਉੱਚਾ ਹੈ, ਇੱਧਰ ਆ ਕੇ ਨੀਵਾਂ ਹੋ ਗਿਆ, ਤਾਂ ਮਤਲਬ ਪਟਾਈ ਦੌਰਾਨ ਹੀ ਹੋਇਆ ਸਾਰਾ ਕੁਝ ਨਾ?
ਇਹ ਪਹਿਲਾਂ ਜਦੋਂ ਸੜਕ ਬਣੀ, ਇਹ ਪਹਿਲਾਂ ਇਹ ਬਰਾਬਰ ਹੁੰਦਾ ਤਾਂ ਸੜਕ।
ਨਹੀਂ ਚਲੋ, ਸੜਕ ਤਾਂ ਉੱਚੀ ਕਰਕੇ ਰੱਖਦੇ ਹੀ ਆ, ਪਰ ਜਿਹੜੀ ਨਾਲ ਦੀ ਜ਼ਮੀਨ ਆ ਉਹਦੇ ਲੈਵਲ ਤੋਂ ਵੀ ਡੂੰਘਾ ਆ, ਕਿਉਂਕਿ ਪਟਾਈ ਕੀਤੀ ਆ ਇੱਥੇ।
ਮਰਮ ਭਰਤੀ ਪੈ ਚੁੱਕੀ ਹੈ ਇਹ ਮੰਦਿਰ ਉੱਤੇ।
ਓਕੇ।
ਹਾਂਜੀ, ਸਭ ਤਾਂ ਡੱਬੋ।
ਤੇ ਇੱਧਰ ਅੰਦਰ?
ਆਜੋ ਅੰਦਰ। ਮਾਂ ਦੁਰਗਾ ਦੀ ਮੂਰਤੀ ਵਾਲੀ।
ਹੂੰ ਅੱਛਾ, ਇਹ ਵੀ ਪ੍ਰਾਚੀਨ ਹੀ ਆ?
ਹਾਂਜੀ, ਇਹ ਪਿੰਡੀ ਏਦਾਂ ਹੀ ਨਿਕਲੀ ਸੀ।
ਅੱਛਾ ਜੀ। ਅੱਛਾ, ਤੇ ਆ ਇੱਕ ਸਟੈਪ ਹੋਰ ਨੀਚੇ ਆ ਗਿਆ ਤੇ ਇੱਧਰ ਹਨੂਮਾਨ ਜੀ ਦੀ ਮੂਰਤੀ ਸਥਾਪਨਾ ਹੋਈ ਹੋਆ। ਇਹ ਤੁਸੀਂ ਬਾਅਦ ਚ ਕਰਵਾਈ ਹੈ ਨਾ? ਓਕੇ ਜੀ। ਅੱਛਾ, ਇਹ ਹੈ ਜੀ ਇੱਧਰਲੇ ਪਾਸੇ ਮੇਨ ਜਿਹੜਾ।
ਅਜੇ ਮੇਨ ਦਰਵਾਜ਼ਾ।
ਹਾਂ।
ਲਿੰਗ ਨਿਕਲੀ ਸੀਗੀ।
ਠੀਕ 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 ਠੀਕ, ਓਕੇ।
ਪੌੜੀ ਏਦਾਂ ਹੀ ਨਿਕਲੀ।
ਇਹ ਮੰਦਿਰ ਹੈ ਪ੍ਰਾਚੀਨ ਜੀ। ਇਹ ਸ਼ਿਵਲਿੰਗ ਆ ਜਿਹੜੀ ਬਰਾਮਦ ਥੱਲੇ ਮਿਲੀ ਪੁਰਾਣੀ।
ਅੱਛਾ ਜੀ।
ਹਾਂਜੀ, ਇਹ ਇੱਦੀ ਬਰਾਮਦ ਇੱਥੇ ਮਿਲੇ ਆ ਪੁਰਾਣੇ ਆਪਣੇ।
ਇਹ ਖੁਦਾਈ ਦੌਰਾਨ ਇੱਧਰ ਮਿਲਿਆ?
ਖੁਦਾਈ ਨਾਲ ਇੱਥੇ ਮਿਲੇ ਜੀ ਸਰ।
ਜੀ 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 ਜੀ।
ਬਾਕੀ ਥੱਲੇ ਸਾਰਾ ਪੁਰਾਣਾ ਵਾ ਤਾਂ ਉੱਪਰ ਬਸ ਆਹ ਤਾਂਬੇ ਦਾ।
ਇਹ ਤਾਂਬੇ ਦਾ ਲਾਇਆ, ਬਾਕੀ ਜਿਹੜਾ ਸ਼ਿਵਲਿੰਗ ਹੈ ਇਹ ਪਹਿਲਾਂ ਖੁਦਾਈ ਦੌਰਾਨ ਜਿਹੜਾ ਇੱਥੋਂ ਮਿਲਿਆ ਹੈ ਉਹ ਹੀ ਹੈ ਨਾ?
ਇਹ ਪੁਰਾਣਾ।
ਬਾਕੀ ਤੁਸੀਂ ਆਲੇ ਦੁਆਲੇ ਨੂੰ ਕਰ ਦਿੱਤਾ ਨਾ?
ਹਾਂਜੀ, ਬਾਕੀ ਨਹੀਂ ਨਾ ਕੰਧਾਂ ਪੁਰਾਣੀਆਂ ਥੱਲੇ ਦੇ।
ਅੱਛਾ, ਕੰਧਾਂ ਪੁਰਾਣੀਆਂ ਆ।
ਆਹ ਦੇਖੋ।
ਬਰੀਕ ਇੱਟ।
ਇਹ ਆਲਰੇਡੀ ਪਹਿਲਾਂ ਜਿਹੜੀ ਬਣਿਆ ਹੋਇਆ ਮੰਦਿਰ ਸੀਗਾ ਜਿਹੜਾ ਖੁਦਾਈ ਦੌਰਾਨ ਤੁਹਾਨੂੰ।
ਹਾਂ, ਇਹ ਸਾਰਾ ਮਤਲਬ ਜਦੋਂ ਹਾਂਜੀ, ਪਿੰਡ ਬਜਵਾੜੇ 'ਚ।
ਇਹ ਪੈਂਦਾ ਤਾਂ ਬਜਵਾੜੇ 'ਚ ਹੀ ਆ ਇਹ? ਪਿੰਡ ਬਜਵਾੜੇ 'ਚ ਪੈਂਦਾ। ਅੱਛਾ, ਹਾਂ, ਆ ਵੀ ਇੱਟਾਂ ਛੋਟੀਆਂ ਛੋਟੀਆਂ ਲੱਗੀਆਂ ਆ, ਪੁਰਾਣੀਆਂ ਪੁਰਾਣੀਆਂ ਆ।
ਇਹ ਲੇਡੀਜ਼ ਤਲਾਅ ਜੀ ਦਾ, ਲੇਡੀਜ਼ ਨਹਾਉਣ ਵਾਸਤੇ ਬਣਾਇਆ ਸੀ ਨਾ, ਉਹ ਸਾਈਡ ਤੇ ਉਹ ਹੈ ਤਲਾਅ ਜੀ।
ਅੱਛਾ ਜੀ, ਆਜੋ ਦੇਖਦੇ ਉੱਧਰ ਦੀ ਆ ਕੇ ਵੀ। ਅੱਛਾ, ਇਹ ਵੀ ਉਦੋਂ ਪੁਰਾਣਾ ਹੀ ਆ ਨਾ?
ਇਹ ਵੀ ਪੁਰਾਣਾ ਜੀ।
ਅੱਛਾ ਜੀ।
ਬਾਕੀ ਵਾਲੇ ਲਿਖਾਈਆ ਪੱਥਰ ਨਹੀਂ ਮਿਲਿਆ ਹੈਗਾ।
ਅੱਛਾ ਜੀ, ਇਹ ਸਾਰਾ ਉਦੋਂ ਦਾ ਹੀ ਆ, ਪੁਰਾਣੀਆਂ ਇੱਟਾਂ ਦਾ ਨਾ। ਠੀਕ ਆ। ਇਹ ਪੈ ਜਾਂਦਾ ਇੱਧਰਲੇ ਪਾਸੇ ਬਜਵਾੜਾ, ਬਜਵਾੜੇ 'ਚ ਕਿਲਾ ਵੀ ਆ ਇੱਕ।
ਹਾਂਜੀ, ਬਜਵਾੜੇ ਕਿਲਾ।
ਇਹ ਮੇਰੇ ਹਿਸਾਬ ਉਸੇ ਦੌਰਾਨ ਦਾ ਹੀ ਹੋਣਾ ਹੈ।
ਇਹ ਇੱਕੋ ਸੇਮ ਚੀਜ਼ ਦੇ ਬਣੇ ਸਾਰੀ ਪੁਰਾਣੀ ਚੀਜ਼ ਹੈ।
ਓਕੇ, ਤੇ ਲਓ ਜੀ, ਇਹ ਜਿਹੜੇ ਤੁਸੀਂ ਬੋਲੀ ਦੇਖ ਰਹੇ ਆ, ਇਹ ਵੀ ਖੁਰਾ- ਖੁਦਾਈ ਦੌਰਾਨ ਮਿਲੀ ਜੂ ਆ।
ਪੁਰਾਣੀ ਹੈ, ਪੁਰਾਣੀ।
ਸਾਰੀ ਪੁਰਾਣੀ ਆ ਉਸ ਵੇਲੇ ਦੀ।
ਥੱਲੇ ਤੇ ਖੂਹ ਆ ਗੋਲ।
ਇਹ ਥੱਲੇ ਖੂਹ ਇਹਦੇ?
ਹਾਂ, ਥੱਲੇ ਖੂਹ ਖੂਹ ਉੱਪਰ ਗੋਲ ਆ। ਮੈਂ ਪਹਿਲਾਂ ਪਾਣੀ ਜਿਹਾ ਜੋ ਹਾਂ, ਆਪਣੇ ਆਪ ਪਾਣੀ ਚੱਲਦੇ ਹੁੰਦੇ ਸੀ ਨਾ ਪਹਿਲਾਂ ਤਾਂ।
ਹਾਂ, ਉਹ ਦਿਖਾਈ ਦੇ ਰਿਹਾ ਵਿੱਚ। ਜੀ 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 ਜੀ।
ਕੱਚੇ ਆ।
ਔਰ ਤੁਸੀਂ ਇਹ ਤੇ ਖੜੇ ਆ ਆਪਾਂ ਬਿਲਕੁਲ ਹੁਸ਼ਿਆਰਪੁਰ ਦੇ ਵਿੱਚ। ਇੱਕ ਵਾਰੀ ਸੰਗਤਾਂ ਨੂੰ ਦੱਸ ਦਿਓ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ, ਕੀ ਲੋਕੇਸ਼ਨ ਆ ਇੱਥੇ ਦੀ, ਪਰ ਜਿਹੜੀਆਂ ਸੰਗਤਾਂ ਨੇ ਦੇਖਣਾ ਨਾ, ਔਰ ਖਾਸ ਹੁਸ਼ਿਆਰਪੁਰ ਦੀ ਵੀਡੀਓ ਆ, ਇੱਥੋਂ ਖੁਦਾਈ ਦੌਰਾਨ ਪ੍ਰਾਚੀਨ ਮੰਦਿਰ ਮਿਲਿਆ, ਇਹਦਾ ਮਤਲਬ ਸੰਗਤਾਂ ਨੇ ਦੇਖਣ ਦਾ ਆਉਣਾ ਹੀ ਆਉਣਾ ਆ।
ਹਾਂਜੀ, ਪਿੰਡ ਬਜਵਾੜਾ ਜੀ।
ਪਿੰਡ ਬਜਵਾੜਾ।
ਹਾਂਜੀ, ਉਨਾ ਰੋਡ ਬਾਈਪਾਸ।
ਬਾਈਪਾਸ ਦੇ ਉੱਪਰ ਹੀ ਆ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਬਾਈਪਾਸ ਤੇ ਆਉਂਦੇ ਆ ਰੋਡ ਤੋਂ, ਤੁਸੀਂ ਜੇ ਤਾਂ ਆਉਂਦੇ ਬਜਵਾੜੇ ਵਾਲੀ ਸਾਈਡ ਤੋਂ ਤਾਂ ਖੱਬੇ ਹੱਥ ਆ।
ਹਾਂਜੀ ਹਾਂਜੀ।
ਰੋਡ ਤੇ ਉਹ ਬਿਲਕੁਲ ਦੀਦਾ ਰੋਡ ਦੇ ਨਾਲ ਹੀ ਆ, ਸੌ ਮੀਟਰ ਦੀ ਦੂਰੀ ਤੇ ਆ ਰੋਡ ਤੋਂ ਨਾ। ਤੇ ਆਓ ਜੀ।
ਪਿੱਛੇ ਤਾਂ ਤਲਾਬ, ਉਹ ਲੇਡੀਜ਼ ਦੂਜਾ ਲਈ ਸੀ।
ਅੱਛਾ, ਹੋਰ ਵੀ ਆ।
ਹਾਂਜੀ।
ਓਕੇ, ਤੇ ਕਿੰਨਾ ਟਾਈਮ ਖੁਦਾਈ ਚੱਲੀ ਹੈ ਇੱਥੇ?
ਹਾਂਜੀ। ਇਹ ਖੁਦਾਈ ਚੱਲੀ ਹੈ ਜੀ ਬਾਬਾ ਦੋ ਸਾਲ ਦੀ।
ਦੋ ਸਾਲ।
ਹਾਂ। ਹਾਂਜੀ।
ਓਕੇ।
ਇਹ ਸਾਰੀ ਪੁਰਾਣੀ ਬਣੀ ਹੋਈ ਆ ਜੀ, ਦੇਖੋ ਕੰਧਾਂ ਸਾਰੀਆਂ ਪੁਰਾਣੀਆਂ।
ਹਾਂ, ਇਹਦਾ ਦਿਖਾਈ ਦੇ ਹੀ ਰਿਹਾ ਆ।
ਹਾਂਜੀ, ਇਹ ਜੈਂਟਸ ਵਾਸਤੇ ਜੀ।
ਜੈਂਟਸ ਵਾਸਤੇ, ਉਹ ਲੇਡੀਜ਼ ਵਾਸਤੇ ਸੀ।
ਹਾਂਜੀ, ਇਹ ਜੈਂਟਸ ਵਾਸਤੇ, ਹਾਂ, ਉਹ ਲੇਡੀਜ਼ ਵਾਸਤੇ।
ਲੇਡੀਜ਼ ਵਾਸਤੇ ਅਲੱਗ ਬਣਿਆ ਸੀ ਉਸ ਵੇਲੇ ਸਰੋਵਰ ਤੇ ਜੈਂਟਸ ਵਾਸਤੇ ਅਲੱਗ ਬਣਿਆ ਸੀ।
ਹਾਂਜੀ। ਉਹ ਬੋੜੀ ਵਿੱਚੋਂ ਪਾਣੀ ਆਉਂਦਾ ਸੀ।
ਅੱਛਾ, ਉਹ ਬੋਲੀ ਦਾ ਪਾਣੀ ਆਉਂਦਾ ਸੀਗਾ।
ਹਾਂਜੀ, ਪਹਿਲਾਂ ਇਸ ਇਸ ਸਰੋਵਰ ਚ ਆਉਂਦਾ ਸੀ।
ਜੀ ਜੀ ਜੀ
ਹਾਂਜੀ, ਉਸ ਤੋਂ ਬਾਅਦ ਉਸ ਸਰੋਵਰ ਜਾ ਕੇ ਫਿਰ ਸਿੱਧੇ ਉਧਰ ਬਾਹਰ ਕੱਢ ਦਿੰਦੇ ਸੀ ਪਾਣੀ।
ਜੀ ਜੀ ਕੀ ਬਾਤ ਹੈ।
ਹਾਂਜੀ।
ਤੇ ਬਹੁਤ ਹੀ ਹਾਂ, ਪੁਰਾਣਾ ਪੁਰਾਣਾ ਜੀ, ਪੁਰਾਣਾ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਆਹ ਦੇਖੋ ਫਰਸ਼ ਆ ਵੀ ਸਾਰਾ ਪੁਰਾਣਾ ਦੇਖੋ। ਆਹ ਦੇਖੋ ਸਾਰਾ।
ਇਹਦਾ ਦਿਖਾਈ ਦੇ ਹੀ ਰਿਹਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਪ੍ਰਾਚੀਨ ਸ਼ਿਵ ਮੰਦਿਰ ਦੇ, ਹੁਸ਼ਿਆਰਪੁਰ ਦੇ, ਜਿਹੜੇ ਖੁਦਾਈ ਦੌਰਾਨ ਇੱਥੋਂ ਅਹ, ਮੰਦਿਰ ਅਹ, ਨਿਕਲਿਆ ਜ਼ਮੀਨ ਦੇ ਵਿੱਚੋਂ ਤੇ ਬਜਵਾੜੇ ਦੇ ਬਿਲਕੁਲ ਲਾਗੇ ਤੁਸੀਂ ਦਰਸ਼ਨ ਕਰ ਸਕਦੇ ਹੋ।
ਹਾਂਜੀ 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 ਹਾਂਜੀ
ਹੁਸ਼ਿਆਰਪੁਰ ਦੇ ਵਿੱਚ ਹੋਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਨੂੰ ਪਤਾ ਨਹੀਂ ਹੈਗਾ ਮੇਰੇ ਹਿਸਾਬ ਨਾਲ ਦਰਬਾਰ ਦਾ ਨਾ, ਕਿਉਂਕਿ ਅਸੀਂ ਵੀ ਲੋਕਲ ਹੁਸ਼ਿਆਰਪੁਰ ਦੇ, ਸਾਨੂੰ ਨਹੀਂ ਪਤਾ ਸੀ ਇਸ ਗੱਲ ਦਾ।
ਹਾਂਜੀ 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 ਹਾਂਜੀ
ਤੇ ਇੱਥੇ ਕਹਿੰਦੇ ਵੀ ਇਸ ਬੋਲੀ ਦੇ ਪਾਣੀ ਦੇ ਨਾਲ ਰੋਗ ਵੀ ਘੱਟ ਹੁੰਦੇ ਆ।
ਹਾਂਜੀ ਹਾਂਜੀ, ਜ਼ਰੂਰ ਜੀ, ਹਾਂਜੀ ਹਾਂਜੀ।
ਹਾਂਜੀ, ਤੇ ਆਓ।
ਕੁੰਭ ਨਹਾਤਾ ਜਾਂਦਾ ਸੀ, ਕੁੰਭ ਵੀ ਨਹਾਉਂਦੇ ਜਾਂਦੇ ਸੀ ਇੱਥੇ।
ਅੱਛਾ, ਕੁੰਭ ਵੀ ਇੱਥੇ ਨਹਾਤਾ ਜਾਂਦਾ ਸੀਗਾ।
ਹਾਂਜੀ ਹਾਂਜੀ, ਆਜੋ ਆਜੋ ਦਿਖਾਨਾ ਜੀ।
ਅੱਛਾ ਜੀ।
ਹਾਂਜੀ, ਆਹ ਦੇਖੋ, ਇਸ ਬੋਰਡ ਤੇ ਇੱਥੋਂ ਹੁੰਦਾ ਸੀ ਤਲਾਬ।
ਹਾਂ, ਅੱਛਾ ਜੀ।
ਦਿਖਾ ਦਿਓ। ਹਾਂਜੀ, ਔਰ ਇਹ ਘੜੇ ਜੀ।
ਇਹ ਸਾਰਾ ਇੰਟਰਕਨੈਕਟਡ ਹੀ ਆ, ਯਾਨੀ ਉਧਰੋਂ ਪਾਣੀ ਉਹ ਉੱਚੇ ਲੈਵਲ ਤੇ ਆ, ਇਹ ਨੀਵੇਂ ਨੀਵੇਂ ਆ, ਉੱਥੋਂ ਪਾਣੀ ਸਾਰੇ ਪਾਸੇ ਜਾਂਦਾ ਸੀਗਾ।
ਹਾਂਜੀ ਹਾਂਜੀ, ਜਦੋਂ ਪਹਿਲਾਂ ਹਾਂਜੀ ਜਦੋਂ ਹਾਂਜੀ, ਜਦੋਂ ਪਹਿਲਾਂ ਮੰਦਿਰ ਬਣਿਆ ਸੀ ਨਾ, ਪਹਿਲਾਂ ਜਿਹੜੀ ਲੇਡੀ
ਹੂੰ। ਅੱਛਾ, ਇੱਕ ਇੰਜੀਨੀਅਰਿੰਗ ਦਾ ਇਹ ਵੀ ਇੱਕ ਖਾਸ ਨਮੂਨਾ ਹੈ। ਉਸ ਟਾਈਮ ਪਹਿਲਾਂ ਕਿੱਦਾਂ ਉਹਨਾਂ ਨੇ ਲੈਵਲ ਰੱਖ ਕੇ ਸਾਰਾ ਕੁਝ ਕੀਤਾ ਸੀ, ਇੱਕ ਬੋਲੀ ਦੇ ਵਿੱਚੋਂ ਸਾਰੇ ਪਾਸੇ ਪਾਣੀ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ, ਸਾਰੇ ਪਾਸੇ ਘੁੰਮਦਾ ਸੀ।
ਹਾਂਜੀ
ਹਾਂਜੀ ਹਾਂਜੀ, ਇਹ ਪਹਿਲਾਂ ਜਿਹੜਾ ਜ਼ਮੀਨ ਦਾ ਇਹ ਪੰਦਰਾਂ ਫੁੱਟ ਮਤਲਬ ਜ਼ਮੀਨ ਮਿੱਟੀ ਪੈ ਗਈ ਹੋਈ ਉੱਪਰ।
ਅੱਛਾ ਜੀ।
ਹਾਂਜੀ, ਇਹ ਪਹਿਲਾਂ ਜਿਹੜੀ ਲੇਬਰ ਆ ਨਾ, ਪੰਦਰਾਂ ਫੁੱਟ ਥੱਲੇ ਆਏ ਇਸ ਜ਼ਮੀਨ ਦੇ ਉੱਤੋਂ, ਇਹਨੇ ਉੱਤੇ ਭਰਤੀ ਪੈ ਗਈ ਹੋਈ ਇਸ ਇਸ ਕਰਕੇ ਸਾਰਾ ਦੱਬ ਹੋ ਗਿਆ ਸੀ ਇਹ।
ਹਾਂ ਹਾਂ, ਓਕੇ।
ਹਾਂਜੀ, ਇਹ ਕੁੰਭ ਦੇ ਘੜੇ ਆ, ਉੱਧਰ ਬੋੜੀ ਵਿੱਚ ਭਰ ਕੇ।
ਅੱਛਾ, ਕੁੰਭ ਇੱਥੇ ਨਹਾਇਆ ਜਾਂਦਾ ਸੀਗਾ।
ਹਾਂਜੀ ਹਾਂਜੀ ਹਾਂਜੀ, ਕੁੰਭ ਨੂੰ ਲੋਕੀ ਉੱਧਰ ਭਰ ਕੇ ਤੇ ਇੱਥੇ ਘੜਿਆਂ ਨਾਲ ਲੇਡੀਜ਼ ਜੋ ਵੀ ਇੱਥੇ ਨਹਾਉਂਦੇ ਹੁੰਦੇ, ਜੋ ਵੀ ਦੁੱਖ ਜਿਹੜਾ ਇੱਥੇ ਕੱਟੇ ਜਾਂਦੇ ਸੀ ਉਹਨਾਂ ਦੇ।
ਇਹ ਜਿਹੜੀ ਪਹਿਲੀ ਹਿਸਟਰੀ ਹੈ ਇਹਦੀ, ਪੁਰਾਣੀ ਹਿਸਟਰੀ ਆ, ਜਦੋਂ ਮੰਦਰ ਦਰਬਾਰ ਬਣਿਆ ਸੀ।
ਹਾਂਜੀ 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 ਹਾਂਜੀ, ਜਦੋਂ ਮੰਦਿਰ ਬਣਿਆ ਸੀ। ਹਾਂਜੀ
ਤੇ ਬਹੁਤ ਇੱਕ ਸਕੂਨ ਆ ਇੱਥੇ ਆ ਕੇ ਨਾ।
ਹਾਂਜੀ ਹਾਂਜੀ, ਇਹ ਤਾਂ ਹੈ।
ਦੇਖੋ, ਖੜੇ ਆ ਆਪਾਂ ਹੁਸ਼ਿਆਰਪੁਰ 'ਚ ਹੀ ਆ, ਪਰ ਤੁਹਾਨੂੰ ਰੱਤੀ ਭਰ ਯਕੀਨ ਨਹੀਂ ਹੋਣਾ ਵੀ ਅਸੀਂ ਹੁਸ਼ਿਆਰਪੁਰ 'ਚ ਖੜੇ ਆ। ਉਹ ਹੁਸ਼ਿਆਰਪੁਰ 'ਚ ਵੀ ਇਦਾਂ ਦੇ ਸਥਾਨ ਹੈਗੇ ਆ ਨਾ।
ਆਹ ਦੇਖੋ, ਸਾਰੀ ਕੰਧ ਪੁਰਾਣੀ ਆ ਗਈ।
ਹਾਂ ਹਾਂ, ਉਹ ਤਾਂ ਐਗਜ਼ੈਕਟ ਪਤਾ ਲੱਗ ਰਿਹਾ, ਪੁਰਾਣੀਆਂ ਇੱਟਾਂ ਲੱਗੀਆਂ ਪੁਰਾਣੀ। ਦੇਖੋ, ਜਿਹੜੀ ਪੁਰਾਣੀ ਦੀਵਾਰ ਆ ਨਾ, ਉਹ ਹਰ ਇੱਕ ਬੰਦਾ ਜੱਜ ਕਰ ਸਕਦਾ ਆ।
ਹਾਂਜੀ ਹਾਂਜੀ, ਸਹੀ ਗੱਲ
ਇਹਦੇ ਉੱਤੇ ਪੇਂਟ ਕਰਕੇ ਭਾਵੇਂ ਇਹਦਾ ਨਵਾਂ ਨਵੀਂਕਰਨ ਕਰ ਦਈਏ, ਪਰ ਇਹ ਜਿਹੜੀ ਪੁਰਾਣੀ ਦੀਵਾਰ ਆ, ਪੁਰਾਣੀ ਆ, ਆਟੋਮੈਟਿਕਲੀ ਜੱਜਮੈਂਟ ਹੁੰਦੀ ਆ ਵੀ ਇਹ ਪੁਰਾਣੀ ਆ ਨਾ।
ਇਹ ਸਹੀ ਗੱਲ, ਦੇਖੋ ਜੀ, ਹਾਂਜੀ।
ਹੂੰ। ਤੇ ਤੁਹਾਡੀ ਬਹੁਤ ਮਿਹਨਤ ਆ, ਤੁਸੀਂ ਸੇਵਾ ਕਰਦੇ ਹੋ ਇਹਨਾਂ ਨੂੰ, ਮਤਲਬ ਖੁਦਾਈ ਦੌਰਾਨ ਇਹ ਚੀਜ਼ਾਂ ਤੁਸੀਂ ਪ੍ਰਾਚੀਨ ਧਰੋਹਰ ਕਹਿ ਸਕਦੇ ਆ, ਤੁਸੀਂ ਇਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਆ।
ਚਲੋ। ਹਾਂਜੀ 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 ਉਹ ਭੋਲੇਨਾਥ ਨੇ ਸੇਵਾ ਲਈ।
ਹਾਂ, ਅੱਛਾ, ਥੜਾ ਪੁਰਾਣਾ ਆ?
ਆ ਸਰੀਏ ਨੰਦੀ ਨਵੇਂ ਲਿਆ ਕੇ ਰੱਖਿਆ, ਥੜਾ ਸਾਰਾ ਪੁਰਾਣਾ ਹੈ।
ਨੰਦੀ ਨਵੇਂ ਰੱਖਿਆ। ਓਕੇ, ਠੀਕ ਠੀਕ ਠੀਕ।
ਹਾਂ, ਨੰਦੀ ਆ ਸਰੀਏ ਪੁਰਾਣੇ ਆ, ਦੇਖੋ, ਪਹਿਲਾਂ ਪਾਲਕੀ ਬਣੀ ਹੁੰਦੀ ਸੀ ਸ਼ਿਵ ਪਰਿਵਾਰ ਦੇ ਮੋਹਰੇ, ਇਹ ਪਾਲਕੀ ਸਰੀ।
ਹਾਂ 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 ਓਕੇ।
ਹਾਂਜੀ, ਬਾਕੀ ਜੋ ਦੇਖ ਕੇ ਸਾਰਾ ਉਹਨਾਂ ਨਸ਼ਟ ਹੋ ਗਿਆ ਨੇ।
ਹਾਂ, ਬਾਕੀ ਉਸ ਤੋਂ ਬਾਅਦ ਤੁਸੀਂ ਸ਼ਿਵਲਿੰਗ ਦੁਬਾਰਾ ਸਥਾਪਿਤ ਇੱਥੇ ਦੁਬਾਰਾ ਕੀਤਾ, ਉਹ ਜਿਹੜਾ ਉਹ ਪੁਰਾਣਾ ਆ।
ਹਾਂਜੀ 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 ਉਹ ਪੁਰਾਣਾ ਹੀ, ਉਹ ਅੱਧੀ ਜਿੱਦਾਂ ਹੈਗਾ ਉੱਤੇ।
ਓਕੇ।
ਹਾਂਜੀ।
ਅਸੀਂ ਬਹੁਤ ਚਿਰ ਤੋਂ ਜਦ ਦਾ ਮੰਦਰ ਦੀ ਉਸਾਰੀ ਹੋਈ ਆ, ਉਦੋਂ ਦੇ ਆਉਂਦੇ ਜਾਂਦੇ ਆ ਜੀ।
ਹੂੰ ਹੂੰ
ਪੁਰਾਣਾ ਇਤਿਹਾਸਿਕ ਮੰਦਰ ਆ ਜੀ, ਠੀਕ ਆ।
ਹੂੰ
ਆ ਬੌੜੀ ਆ ਜੀ, ਬੌੜੀ ਦਾ ਜਲ ਇੱਦਾਂ ਦਾ ਪਵਿੱਤਰ ਜਲ ਆ, ਇਹਦਾ ਛਿੱਟਾ ਲੈਣ ਨਾਲ ਜਾਂ ਨਹਾਉਣ ਨਾਲ ਕਈ ਦੁੱਖ ਬਿਮਾਰੀਆਂ ਦੂਰ ਹੁੰਦੀਆਂ ਜੀ।
ਕੀ ਬਾਤ ਹੈ।
ਠੀਕ ਹੈ ਨਾ ਜੀ?
ਜੀ ਜੀ
ਅਤੇ ਪਰਮਾਤਮਾ ਚਲੋ ਸਾਰਿਆਂ ਦਾ ਭਲਾ ਕਰੇ ਜੀ, ਠੀਕ ਆ।
ਜੀ ਜੀ ਜੀ।
ਚੰਗੀ ਜਗ੍ਹਾ ਆਉਣਾ ਚਾਹੀਦਾ, ਮੱਥਾ ਟੇਕਣਾ ਚਾਹੀਦਾ ਔਰ ਪ੍ਰਾਚੀਨ ਮੰਦਰ ਆ ਜੀ ਇਹ ਪੁਰਾਣਾ ਹੁਸ਼ਿਆਰਪੁਰ ਦਾ।
ਹੁਸ਼ਿਆਰਪੁਰ ਦਾ, ਹੁਸ਼ਿਆਰਪੁਰ ਦਾ
ਹਾਂਜੀ, ਅਤੇ ਬਹੁਤ ਇੱਥੇ ਦੀ ਮਾਨਤਾ ਵਾ।
ਜੀ।
ਠੀਕ ਆ ਜੀ, ਸਾਰਿਆਂ ਨੂੰ ਆਉਣਾ ਚਾਹੀਦਾ, ਮੱਥਾ ਟੇਕਣਾ ਚਾਹੀਦਾ, ਦਰਸ਼ਨ ਕਰਨੇ ਚਾਹੀਦੇ ਆ, ਪ੍ਰਭੂ ਦਾ ਆਸ਼ੀਰਵਾਦ ਲੈਣਾ ਚਾਹੀਦਾ ਜੀ।
ਤੁਸੀਂ ਹੂੰ ਜੈ ਜੈ ਬਾਬਾ।
ਜੈ ਬਾਬੇ।
ਇਹ ਕਾਫੀ ਦੇਰ ਮੈਂ ਇੱਥੇ ਆਉਂਦਾ ਰਿਹਾ, ਜਦੋਂ ਬ- ਸ਼ੁਰੂ ਕੀਤਾ ਉਦੋਂ ਦਾ ਮੈਂ ਆਉਂਦਾ ਜਾਂਦਾ ਮੈਨੂੰ ਆਉਂਦੇ ਨੂੰ।
ਜੀ ਜੀ, ਅੱਛਾ ਜੀ, ਅੱਛਾ ਜੀ।
ਹਾਂਜੀ, ਹੋਰ ਬਾਬੇ ਹੋਣੀ ਬਹੁਤ ਖਰੇ ਸੀ, ਕਈਆਂ ਦੇ ਦੁੱਖ ਦੂਰ ਕੀਤੇ ਉਹਨਾਂ ਨੇ, ਕਈਆਂ ਦੇ ਜਿੱਦਾਂ ਜਿੱਦਾਂ ਕੋਈ ਦੁੱਖ ਸੀ ਉੱਦਾਂ ਉੱਦਾਂ ਦਾ ਉਹਨਾਂ ਨੇ ਅ, ਕਈਆਂ ਦੇ ਉਠਾਏ ਆ।
ਹਾਂ, ਹਾਂਜੀ ਹਾਂਜੀ ਜੀ ਜੀ
ਕਾਫੀ ਮਾਤਾ ਸਾਡੇ ਇੱਥੇ ਅਪ- ਆਪਣੇ ਬਜਵਾੜੇ ਦੇ ਵਿੱਚ ਬਹੁਤ ਮਾਨਤਾ ਇਹਨਾਂ ਦੀ, ਹੋਰ ਬਾਹਰੋਂ ਮਾਨਤਾ ਬਹੁਤ ਸੀ।
ਠੀਕ।
ਹਾਂਜੀ, ਕਾਫੀ ਦੁਨੀਆ ਜਿੱਦਾਂ ਜਿੱਦਾਂ ਪਤਾ ਲੱਗਦਾ ਉੱਦਾਂ ਉੱਦਾਂ ਦੂਰੋਂ ਤੋਂ ਜਲੰਧਰ, ਲੁਧਿਆਣਾ, ਇੱਧਰੋਂ ਸਭ ਦੁਨੀਆ ਆਉਂਦੀ।
ਦੂਰੋਂ ਦੂਰੋਂ ਆਉਂਦੀ ਆ।
ਹਾਂਜੀ ਹਾਂਜੀ
ਠੀਕ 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 ਠੀਕ। ਤੁਸੀਂ ਲੋਕਲ ਹੀ ਆ ਜੀ?
ਹਾਂਜੀ ਹਾਂਜੀ, ਲੋਕਲ ਅਸੀਂ ਬਠਿੰਡੇ ਇੱਥੋਂ ਦੇ।
ਲੋਕਲ ਇੱਥੇ ਦੇ ਬਸ਼ਿੰਦੇ ਆ। ਤੇ ਇੱਧਰ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਨਾ ਹੋਈ ਹੋਆ, ਗੁਰੂ ਦੱਤਾਤਰਾ ਜੀ ਦੀ ਹੋਈ ਹੋਆ ਤੇ ਬਾਬਾ ਜੀ ਦਾ ਧੂਣਾ।
ਹਾਂਜੀ, ਆ ਦੇਖੋ, ਪੁਰਾਣੀ ਮੂਰਤੀ ਆ, ਬ੍ਰਹਮਾ ਵਿਸ਼ਨੂੰ ਮਹੇਸ਼।
ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂ, ਇਹ ਵੀ ਜ਼ਮੀਨ ਤੋਂ ਥੱਲੇ ਮਿਲੀ।
ਅੱਛਾ, ਇਹ ਵੀ ਇੱਥੋਂ ਜ਼ਮੀਨ ਚੋਂ ਹੀ, ਯਾਨੀ ਪਹਿਲਾਂ ਜਦੋਂ ਇੱਥੇ ਦਰਬਾਰ ਸੀਗਾ ਉੱਥੇ ਉਦੋਂ ਇਹ ਸਾਰੀਆਂ ਮੂਰਤੀਆਂ ਸਥਾਪਿਤ ਸੀਗੀਆਂ ਇੱਥੇ।
ਹਾਂਜੀ, ਜ਼ਮੀਨ ਚੋਂ ਮਿਲੀ। ਹਾਂਜੀ, ਬਰਾਮਦ ਰੱਖੀ। ਹਾਂਜੀ
ਉਦੋਂ ਮਤਲਬ ਬਾਬਾ ਆਪਣੇ ਸ਼ਿਵਜੀ ਭਗਵਾਨ ਦੀ ਬੋਡੀ ਨਿਕਲੀ ਇੱਥੋਂ।
ਹਾਂਜੀ
ਹਾਂਜੀ, ਸਮਝਿਆ ਕਿ ਨਹੀਂ, ਖੁਦਾਈ ਕਰਾਉਣ ਨਾਲ।
ਖੁਦਾਈ ਦੌਰਾਨ
ਜੀ ਜੀ ਜੀ।
ਤੇ ਫਿਰ ਉਸ ਤੋਂ ਬਾਅਦ ਆ ਜਦੋਂ ਸਾਰੀ ਖੁਦਾਈ, ਫਿਰ ਆਹ ਗੁਰੂ ਨਾਨਕ ਸਾਹਿਬ ਇਹ ਨਿਕਲਿਆ।
ਅੱਛਾ ਜੀ, ਅੱਛਾ, ਇਹ ਵੀ ਪਹਿਲਾਂ ਹੀ ਆ।
ਹਾਂ, ਪਹਿਲਾਂ ਹੀ ਆ ਜੀ, ਆਪ ਨਹੀਂ ਲਾਇਆ, ਹੱਥੇ ਨਹੀਂ ਲਾਇਆ ਇਹ, ਸਾਨੂੰ ਪਤਾ ਨਾ ਇਹ ਪਹਿਲਾਂ ਹੀ ਆ।
ਹਾਂਜੀ, ਕੁਦਰਤੀ ਕੁਦਰਤੀ ਹਾਂਜੀ, ਪਹਿਲਾਂ ਹੀ
ਅੱਛਾ ਜੀ।
ਫਿਰ ਸਰੋਵਰ ਨਿਕਲਿਆ, ਆ ਬੋਡੀ ਨਿਕਲੀ, ਖੁਦਾਈ ਕਰਨ ਲੱਗੇ, ਬਹੁਤ ਸੰਤ ਆਣ ਕੇ ਇੱਥੇ ਸੇਵਾ ਕਰਦੀ ਸੀ।
ਜੀ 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 ਜੀ।
ਹਾਂਜੀ, ਬ੍ਰਹਮਾ ਵਿਸ਼ਨੂੰ ਦੀਆਂ ਇਹਨਾਂ ਦੀਆਂ ਕੋਈ ਨਿਸ਼ਾਨੀਆਂ ਨਿਕਲੀਆਂ ਵਿੱਚੋਂ।
ਜਾਂ ਬ੍ਰਹਮਾ ਵਿਸ਼ਨੂੰ ਮਹੇਸ਼ ਦੀ ਮੂਰਤੀ ਵੀ ਥੱਲੇ ਪ੍ਰਗਟ ਹੋਈ ਜੀ, ਜਾਣੀ ਕਿ ਮਿਲੀ ਆ।
ਪ੍ਰਗਟ ਹੋਈ, ਯਾਨੀ ਜਿਹੜੀ ਪਹਿਲਾਂ ਦਰਬਾਰ ਸੀਗਾ ਉਹ ਸਾਰੀਆਂ ਮੂਰਤੀਆਂ ਸਥਾਪਿਤ ਸੀਗੀਆਂ ਇੱਥੇ ਉਸ ਟਾਈਮ ਤੇ ਨਾ।
ਹਾਂਜੀ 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 ਹਾਂਜੀ
ਬਾਬਾ ਪੌਣਾ ਹਰੀ ਦੀ ਤੇ ਗੁਰੂ ਦੱਤਾਤਰਾ ਜੀ ਤੁਸੀਂ ਬਾਅਦ ਚ ਸਥਾਪਨਾ ਕੀਤੀ ਹੈ ਨਾ?
ਹਾਂਜੀ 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 ਪੁਰਾਣੀ ਇਹੀ ਆ ਜੀ, ਇਤਿਹਾਸਕ ਇਹੀ ਆ।
ਹਾਂ ਹਾਂ ਜੀ ਜੀ ਜੀ।
ਹਾਂਜੀ ਹਾਂਜੀ।
ਹੁਸ਼ਿਆਰਪੁਰ, ਲੋਕਲ ਹੁਸ਼ਿਆਰਪੁਰ ਦੇ ਨਿਊਜ਼ ਐਂਕਰ ਸ਼ਿਵ ਕੁਮਾਰ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਠਾਕ ਜੀ।
ਤੇ ਇਹਨਾਂ ਦੇ ਦਰਸ਼ਨ ਮੇਲੇ ਵੀ ਇੱਥੇ ਹੋਏ ਆ ਤੇ ਇਹ ਅਕਸਰ ਇੱਥੇ ਆਉਂਦੇ ਰਹਿੰਦੇ ਆ ਤੇ ਇਹਨਾਂ ਦੇ ਕੋਲੋਂ ਵੀ ਇੱਥੇ ਮੰਦਿਰ ਬਾਰੇ ਕੁਝ ਮਹਿਮਾ ਬਾਰੇ ਪੁੱਛਦੇ ਆ।
ਹਾਂਜੀ।
ਹਾਂਜੀ ਭਾਜੀ, ਆਜੋ।
ਇਹ ਬਹੁਤ ਪ੍ਰਾਚੀਨ ਮੰਦਿਰ ਹੈ ਜੀ ਤੇ ਬਹੁਤ ਵਧੀਆ ਨਿਕਲਿਆ ਇੱਥੋਂ ਸਾਰ ਸ਼ਿਵਲਿੰਗ ਨਿਕਲਿਆ ਪ੍ਰਾਚੀਨ ਪੁਰਾਣਾ,
ਹੂੰ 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 ਹੂੰ
ਤੇ ਬਹੁਤ ਹੀ ਮਾਨਤਾ ਹੈ ਇੱਥੇ, ਜੋ ਵੀ ਕੋਈ ਮੰਗਦਾ ਉਹਦੀ ਆਸ ਮੁਰਾਦ ਪੂਰੀ ਹੁੰਦੀ ਹੈ।
ਜੀ ਜੀ ਜੀ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ, ਔਰ ਜਿਹੜੀਆਂ ਜਿਹੜੀਆਂ ਸੰਗਤਾਂ ਇੱਥੇ ਆਈਆਂ ਉਹ ਵੀ ਦੱਸਿਓ, ਜਿਨ੍ਹਾਂ ਨੂੰ ਆਪਣੀ ਵੀਡੀਓ ਦੇ ਦੌਰਾਨ ਪਤਾ ਲੱਗਿਆ ਉਹ ਵੀ ਜਰੂਰ ਦੱਸਿਓ। ਤੇ ਜੋ ਇੱਥੇ ਦਾ ਇਤਿਹਾਸ ਸੀ, ਜੋ ਇੱਥੇ ਦੀਆਂ ਸੰਗਤਾਂ ਨੇ ਮੈਨੂੰ ਦੱਸਿਆ, ਜੋ ਇੱਥੇ ਚੱਲਦਾ ਇਹਨਾਂ ਦੀ ਪਰੰਪਰਾ, ਉਹਦੇ ਮੁਤਾਬਕ ਮੈਂ ਤੁਹਾਨੂੰ ਇਹ ਸਾਰੀ ਵੀਡੀਓ ਦੱਸ ਰਿਹਾ ਆ ਤੇ ਉਹਦੇ ਰਿਕਾਰਡਿੰਗ ਹੀ ਸਾਰੀ ਵੀਡੀਓ ਬਣੀ ਆ। ਤੇ ਇਹ ਦੱਸਦੇ ਆ ਵੀ ਇੱਥੋਂ ਸਾਰਾ ਖੁਦਾਈ ਦੌਰਾਨ ਇਹ ਜਿਹੜਾ ਪ੍ਰਾਚੀਨ ਮੂਰਤੀਆਂ ਇੱਥੋਂ ਨਿਕਲੀਆਂ, ਕਿਉਂਕਿ ਇਹ ਜਿਹੜਾ ਬਜਵਾੜਾ ਆ, ਬਜਵਾੜਾ ਕਹਿੰਦੇ ਇਹ ਗਰਕਿਆ ਹੋਇਆ ਆ। ਜਿਹੜਾ ਬਜਵਾੜਾ ਹੈ ਕਿਤੇ ਗਰਕ ਗਿਆ ਸੀ, ਜਦੋਂ ਗਰਕ ਗਿਆ ਸੀ ਤਾਂ ਜਿਹੜਾ ਥੱਲੇ ਦੱਬ ਜਾਂਦੀ ਧਰਤੀ ਨਾ, ਤੇ ਉਹਦੇ ਉੱਪਰ ਹੋਰ ਮਿੱਟੀ ਡਿੱਗ ਪੈਂਦੀ, ਇਹਦਾ ਗਰਕਣ ਨੂੰ ਕੁਛ ਇਦਾਂ ਦੀ ਡੈਫੀਨੇਸ਼ਨ ਦੇ ਸਕਦੇ ਆ ਆਪਾਂ। ਤੇ ਇਹ ਉਹ ਫਿਰ ਖੁਦਾਈ ਦੌਰਾਨ ਇਹ ਵੀ ਸਾਰੇ ਜਿਹੜੇ ਥੱਲੇ ਸਰੋਵਰ ਬਣੇ ਹੋ ਸੀਗੇ, ਥੱਲੇ ਮੰਦਰਵਾਰ ਮੰਦਰ ਬਣੇ ਹੋ ਸੀਗੇ, ਉਹ ਸਾਰੇ ਵਿੱਚੋਂ ਨਿਕਲੇ ਆ ਜਾਂ ਪ੍ਰਗਟ ਹੋਏ ਕਹਿ ਸਕਦੇ ਆ ਨਾ, ਖੁਦਾਈ ਦੌਰਾਨ ਇਹ ਸਾਰਾ ਕੁਝ ਨਿਕਲਿਆ ਆ। ਤੇ ਕਰੋ ਦਰਸ਼ਨ। ਤੇ ਜਿਹੜੀਆਂ ਜਿਹੜੀਆਂ ਸੰਗਤਾਂ ਨੂੰ ਇੱਥੇ ਦਾ ਪਤਾ ਆ ਉਹ ਕਮੈਂਟਾਂ ਵਿੱਚ ਜਰੂਰ ਦੱਸਿਓ, ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਦੇਖਿਆ ਉਹ ਵੀ ਜਰੂਰ ਦੱਸਿਓ, ਠੀਕ ਆ। ਤੇ ਇਦਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਵੀਰੇ ਦਾ ਚੈਨਲ Great Telecast ਸਬਸਕ੍ਰਾਈਬ ਜਰੂਰ ਕਰ ਲਿਓ ਨਾ। ਹਾਂਜੀ, ਤੇ ਇਸ ਵੀਡੀਓ 'ਚ ਇੰਨਾ ਹੀ, ਤਾਂ ਮਿਲਦੇ ਆ ਇੱਕ ਨਵੇਂ ਡੈਸਟੀਨੇਸ਼ਨ ਤੋਂ ਇੱਕ ਨਵੇਂ ਬਲੌਗ ਦੇ ਨਾਲ।